ਥੋੜਾ ਥੱਲੇ ਕਰ ਲਓ ਨਾ। ਝੀਂਡਾ ਸਾਹਿਬ, ਅੱਜ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਕੀ ਮਕਸਦ ਲੈ ਕੇ ਆਏ ਸੀ ਮੁਲਾਕਾਤ ਦਾ, ਕੀ ਮਕਸਦ ਹੈ, ਕੀ ਗੱਲਬਾਤ ਹੋਈ ਹੈ, ਤੇ ਨੇਪਰੇ ਚੜੀ ਕਿ ਨਹੀਂ ਚੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਬਣਨ ਤੋਂ ਬਾਅਦ ਇਹ ਭਾਵਨਾ ਸੀ ਕਿ ਅਕਾਲ ਤਖਤ ਸਾਹਿਬ ਆ ਕੇ ਨਤਮਸਤਕ ਹੋਵਾਂ, ਹਰਿਮੰਦਰ ਸਾਹਿਬ ਨਤਮਸਤਕ ਹੋਵਾਂ, ਤੇ ਉਹ ਕੁਝ ਜਾਣੇ ਅਣਜਾਣੇ ਵਿੱਚ ਇਹੋ ਜਿਹੇ ਭਾਣੇ ਵਰਤ ਗਏ ਜਿਹਦਾ ਇੱਕ ਸੰਗਤਾਂ ਵਿੱਚ ਬਹੁਤ ਵੱਡਾ ਰੋਸ ਵੇਖਣ ਨੂੰ ਮਿਲਿਆ। ਉਸ ਸੰਗਤਾਂ ਦੇ ਰੋਸ਼ ਨੂੰ ਮੇਰੀਆਂ ਭਾਵਨਾਵਾਂ ਬਹੁਤ ਆਹਿਤ ਹੋਈਆਂ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਕੁਝ ਇਹ ਹੋਇਆ ਹੈ, ਇੱਕ ਗੁਰਸਿੱਖ, ਅੰਮ੍ਰਿਤਧਾਰੀ ਗੁਰਸਿੱਖ, ਉਸ ਗੁਰਸਿੱਖ ਜਿਹੜਾ ਅੱਜ ਤੱਕ ਅਕਾਲ ਤਖਤ ਸਾਹਿਬ ਨੂੰ ਆਪਣਾ ਸਰਵੀਪ ਸੁਪਰੀਮ ਮੰਨਦਾ ਰਿਹਾ ਹੋਵੇ, ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲਾ ਇੱਕ ਗੁਰਸਿੱਖ, ਹਰਿਆਣਾ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜਿਹਨੇ ਸਭ ਤੋਂ ਪੰਥ ਪ੍ਰਤੀ, ਗ੍ਰੰਥ ਪ੍ਰਤੀ ਤੇ ਅਕਾਲ ਤਖਤ ਪ੍ਰਤੀ ਆਪਣਾ ਸਾਰਾ ਜੀਵਨ ਹੀ ਸਮਰਪਿਤ ਕੀਤਾ ਹੋਵੇ। ਇਸ ਤੋਂ ਪਹਿਲੋਂ ਵੀ ਮੈਂ ਕਈ ਵਾਰ ਅਕਾਲ ਤਖਤ ਸਾਹਿਬ ਤੇ ਆਉਂਦਾ ਰਿਹਾ ਹਾਂ, ਪਰ ਅੱਜ ਨਾ ਤਾਂ ਅਕਾਲ ਤਖਤ ਸਾਹਿਬ ਵੱਲੋਂ ਕੋਈ ਹੁਕਮ ਸੀ ਆਉਣ ਦਾ, ਪਰ ਜਦੋਂ ਮੈਂ ਸੰਗਤਾਂ ਦੀਆਂ ਭਾਵਨਾ ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ ਵੇਖੀਆਂ ਤੇ ਮਨ ਬੜਾ ਦੁਖੀ ਹੋਇਆ ਕਿ ਜੋ ਸਾਡੀ ਸਿੱਖ ਕੌਮ ਨੂੰ ਪ੍ਰਵਾਨ ਹੀ ਨਹੀਂ, ਤੇ ਮੈਂ ਮੁੱਖ ਸੇਵਾਦਾਰ ਹੋਣ ਕਰਕੇ ਇਹੋ ਜਿਹੀ ਗਲਤੀ ਕਰ ਬੈਠਾ ਤੇ ਮੈਥੋਂ ਰਿਹਾ ਨਹੀਂ ਗਿਆ। ਤੇ ਅੱਜ ਮੈਂ ਉਸ ਪਛਤਾਵਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ
ਡੇਰਾ ਬਿਆਸ ਗਏ ਸੀ, ਉਸ ਕਰਕੇ ਪਹੁੰਚੇ ਹੋ?
ਹਾਂ, ਕਰਨ ਦੇ ਗੱਲ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਮੈਂ ਸੁਭਾਗਾ ਸਮਝਦਾ ਹਾਂ, ਨਿਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਉਹਨਾਂ ਦੇ ਨਾਲ ਅੱਜ ਦਮਦਮਾ ਸਾਹਿਬ ਦੇ ਜਥੇਦਾਰਾਂ ਦੇ ਵੀ ਨਾਲ ਵਿਚਾਰ ਵਟਾਂਦਰਾ ਹੋਇਆ, ਦਰਸ਼ਨ ਉਹਨਾਂ ਦੇ ਵੀ ਨਾਲ ਹੋਏ ਨੇ। ਮੈਂ ਬਹੁਤ ਵਡਭਾਗਾ ਸਮਝਦਾ ਹਾਂ। ਮੇਰੇ ਵਾਸਤੇ ਸਭ ਤੋਂ ਪਹਿਲੋਂ ਅਕਾਲ ਤਖਤ ਸਾਹਿਬ ਹੈ, ਪੰਥ ਹੈ, ਗ੍ਰੰਥ ਹੈ, ਬਾਕੀ ਸਭ ਕੁਝ ਮੇਰੇ ਅੱਗੇ ਕੋਈ ਵੀ ਅਹਿਮੀਅਤ ਨਹੀਂ ਰੱਖਦਾ, ਭਾਵੇਂ ਕੋਈ ਕਿੱਡੀ ਵੱਡੀ ਸ਼ਖਸੀਅਤ ਹੋਵੇ। ਇਸ ਕਰਕੇ ਮੈਂ ਅੱਜ ਆਪਣਾ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਅਤੇ ਦਮਦਮਾ ਸਾਹਿਬ ਨੂੰ ਸਾਹਮਣੇ ਅਹਿਸਾਸ ਕੀਤਾ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ। ਮੇਰੇ ਪ੍ਰਤੀ ਵੀ ਅਰਦਾਸ ਕਰਨੀ ਤੇ ਮੈਂ ਵੀ ਅਕਾਲ ਤਖਤ ਸਾਹਿਬ ਜਾ ਕੇ ਇਸ ਗੱਲ ਦੀ ਆਪਣੀ ਭੁੱਲ ਹੈ ਜੋ ਉਹਦੇ ਪ੍ਰਤੀ ਅਰਦਾਸ ਕਰਾਂਗਾ, ਹਰਿਮੰਦਰ ਸਾਹਿਬ ਵੀ ਮੱਥਾ ਟੇਕਾਂਗਾ। ਇਨਸਾਨ ਭੁੱਲਣਹਾਰ ਹੈ, ਗਲਤੀਆਂ ਕਰ ਜਾਂਦਾ ਹੈ, ਜਾਣੇ ਅਣਜਾਣੇ ਵਿੱਚ ਕਈ ਵਾਰਾਂ ਗਲਤੀਆਂ ਕਰਵਾਈਆਂ ਜਾਂਦੀਆਂ ਨੇ। ਇਹ ਕੁਝ ਟਾਈਮ ਹੁੰਦਾ ਹੈ ਜਦੋਂ ਇਨਸਾਨ ਮਜਬੂਰ ਹੋ ਕੇ ਕਿਸੇ ਦੇ ਹੱਥੀਂ ਚੜ੍ਹ ਕੇ ਬਿਨਾਂ ਸੋਚਿਆਂ ਸਮਝਿਆਂ ਤੋਂ ਗਲਤੀਆਂ ਕਰ ਦਿੰਦਾ ਹੈ, ਪਰ ਦੇਰ ਆਏ ਦਰੁਸਤ ਆਏ। ਮੈਂ ਸਮਝਦਾ ਹਾਂ ਮੇਰੇ ਨਾਲ ਅੱਜ ਕੁਲਦੀਪ ਸਿੰਘ ਜੀ ਫੱਗੂ, ਜੋ ਕਿ ਮੈਂਬਰ ਨੇ ਸਾਡੇ ਇਸ ਕਾਲਿਆਂ ਵਾਲੀ ਰੋੜੀ ਹਲਕੇ ਤੋਂ, ਉਹ ਵੀ ਮੇਰੇ ਨਾਲ ਨੇ। ਮੇਰੇ ਨਾਲ ਆਏ ਜਥੇਦਾਰ ਰਵੰਸ ਸਿੰਘ ਜੀ ਡਾਚਰ, ਜੋ ਸਾਡੇ ਮੋਢੀ ਰਹੇ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਜਥੇਦਾਰ ਮਨਜੀਤ ਸਿੰਘ ਜੀ ਡਾਚਰ, ਉਹ ਵੀ ਮੇਰੇ ਨਾਲ ਨੇ। ਅਸਾਂ ਅੰਦਰ ਬੈਠ ਕੇ ਜਥੇਦਾਰ ਸਾਹਿਬ ਦੋਹਾਂ ਨੂੰ ਇਹ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਆਪਾਂ ਨਹੀਂ ਕਰਾਂਗੇ ਜਿਹੜੀ ਪੰਥ ਦੇ ਵਿਰੁੱਧ ਹੋਵੇ, ਜਿਹੜੇ ਸਾਡੇ ਸਿੱਖ ਧਰਮ ਦੇ ਵਿਰੁੱਧ ਹੋਵੇ।
ਚੇੜਾ ਸਾਹਿਬ, ਗਲਤੀ ਦਾ ਜ਼ਿਕਰ ਨਹੀਂ ਕੀਤਾ ਤੁਸੀਂ, ਇੱਕ ਵਾਰ ਜ਼ਿਕਰ ਕਰ ਦਿਓ।
ਭੁੱਲ ਕਿਹੜੀ ਸੀ ਜਿਹੜੀ ਭੁੱਲ ਦੀ ਖਿਮਾ ਮੰਗਣ ਆਏ ਹੋ?
ਕਿਹੜੀ ਭੁੱਲ ਸੀ ਜੀ?
ਕੁਝ ਦਿਨ ਪਹਿਲਾਂ ਤੁਹਾਡੀਆਂ ਡੇਰੇ ਬਿਆਸ ਜਾਣ ਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ, ਭੁੱਲ ਕਿਤੇ ਉਹ ਤੇ ਨਹੀਂ ਕਿ ਤੁਸੀਂ ਮੰਨਦੇ ਜਾਂ ਹੋਰ ਕੋਈ ਭੁੱਲ ਆ?
ਕਿਹੜੀ ਭੁੱਲ ਹੈ?
ਕੀ ਲੱਗਦਾ ਤੁਹਾਨੂੰ ਉਹ ਭੁੱਲ ਹੋਇਆ?
ਉਹਨਾਂ ਨੂੰ ਪੁੱਛ ਲਈ ਨਾ ਕਿਹੜੀ ਭੁੱਲ।
ਇਹ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ।
ਨਹੀਂ, ਤੁਸੀਂ ਕਿਹੜੀ ਭੁੱਲ ਲਈ ਆਏ ਸੀ?
ਨਹੀਂ, ਤੁਸੀਂ ਦੱਸ ਝੀਂਡਾ ਸਾਹਿਬ, ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਨਾ।
ਪਤਾ ਕਿਹੜੀ ਭੁੱਲ ਯਾਰ?
ਜੋ ਕੋਈ ਤੁਹਾਂ ਕਿਹਾ ਹੈ ਨਾ, ਇਹ ਪਰਸੋਂ ਵਾਲੀ ਭੁੱਲ ਨਹੀਂ ਸਮਝ।
ਡੇਰਾ ਬਿਆਸ ਗਏ ਸੀ, ਡੇਰਾ ਬਿਆਸ ਵਾਲੀ।
ਉਹੀ ਉਹੀ ਉਹੀ।
ਝੀਂਡਾ ਸਾਹਿਬ, ਤੁਸੀਂ ਆਪਣੀ ਗਲਤੀ ਦਾ ਅਹਿਸਾਸ ਬੜੀ ਜਲਦੀ ਕਰ ਲਿਆ।
ਨਹੀਂ, ਤੁਸੀਂ ਡੇਰਾ ਬਿਆਸ ਵਾਲੀ ਭੁੱਲ ਨੂੰ ਆਂਦੇ ਪਏ ਹੋ। ਸਾਡੇ ਜਿਹੜੇ ਧਰਮ ਪ੍ਰਚਾਰ ਦੇ ਜਿਹੜੇ ਚੇਅਰਮੈਨ ਨੇ ਦਾਦੂਵਾਲ ਸਾਹਿਬ, ਉਹਨਾਂ ਤੋਂ ਤਾਂ ਸਿੱਧੇ ਸਾਂਝ ਹੈਗੀ ਆ, ਆਪਸ ਵਿੱਚ ਕਈ ਮੁਲਾਕਾਤਾਂ ਕਰਦੇ ਨੇ ਡੇਰਾ ਬਿਆਸ ਦੇ ਮੁਖੀ ਦੇ ਨਾਲ।
ਉਹ ਯਾਰ ਗੱਲ ਨਹੀਂ ਕਰਨ ਦਿੰਦਾ। ਉਹ ਬਾਰ-ਬਾਰ ਸਾਰੇ ਡੇਰਿਆਂ ਨਾਲ ਯਾਰੀਆਂ ਰੱਖਦੇ।
ਕਿ ਜੇਕਰ ਪ੍ਰਧਾਨ ਨੇ ਭੁੱਲ ਮੰਨ ਲਈ ਹੈ ਕਿ ਜੇਕਰ ਉਹ ਵੀ ਕਰਦੇ ਨੇ ਤੇ ਉਹਨਾਂ ਨੂੰ ਉਸ ਅਹੁਦੇ ਤੇ ਰੱਖਿਆ ਜਾਊਗਾ, ਤੇ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਟੀਮ ਦਾ ਕੋਈ ਵੀ ਮੈਂਬਰ ਜਿਹੜਾ ਹੈਗਾ ਇਹ ਭੁੱਲ ਨੂੰ ਦੁਬਾਰਾ ਨਾ ਕਰੇ, ਦੁਹਰਾਏ ਨਾ।
ਕਿ ਡੇਰਾ ਬਿਆਸ ਦੇ ਨਾਲ ਸਾਡੀ ਕਮੇਟੀ ਦੇ ਸਾਰੇ ਮੈਂਬਰ ਨਾਤਾ ਤੋੜਨਗੇ ਕਿ ਜਾਰੀ ਰੱਖਣਗੇ?
ਥੋੜੀ ਦੇਰ ਪਹਿਲਾਂ ਹਰਿਆਣਾ ਕਮੇਟੀ ਵੱਲੋਂ
ਹਾਂਜੀ, ਇੱਕ ਮਿੰਟ ਯਾਰ, ਥੋੜੀ ਗੱਲ।
ਇੱਕ ਉਹਨਾਂ ਬਹੁਤ ਵਧੀਆ ਸਵਾਲ, ਤੁਹਾਡਾ ਬਹੁਤ ਵਧੀਆ ਸਵਾਲ ਹੈ।
ਹਾਂਜੀ।
ਮੈਂ ਤੁਹਾਡੇ ਵਿਚਾਰ ਦੀ ਕਦਰ ਕਰਦਾ ਹਾਂ। ਮੈਥੋਂ ਭੁੱਲ ਹੋਈ 2 ਦਿਨ ਪਹਿਲੋਂ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਨਾਲ ਮੁਲਾਕਾਤ ਕਰਕੇ ਆਇੰਦਾ ਵਾਸਤੇ ਵੀ ਇਹੋ ਜਿਹੀ ਭੁੱਲ ਨਾ ਹੋਵੇ, ਮੈਂ ਆਪਣੀ ਗਲਤੀ ਮੰਨਦਾ ਹਾਂ। ਮੈਂ ਇਹੀ ਕੁਝ ਮੈਥੋਂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ ਉਹ ਡੇਰੇ ਦੇ ਬਾਬੇ ਨੂੰ। ਉਹ ਤਾਂ ਮੇਰੇ ਨਾਲੋਂ ਵੀ ਵੱਧ ਫਰਜ਼ ਬਣਦਾ ਹੈ ਧਰਮ ਪ੍ਰਚਾਰ।